ਪੰਜਾਬ ਸਰਕਾਰ ਦੇ ਲਾਰਿਆਂ ਤੋਂ ਅੱਕੇ ਪੀ ਆਰ ਟੀ ਸੀ ਕੱਚੇ ਕਾਮਿਆਂ ਨੇ ਅੱਜ Budhlada ਪੀ ਆਰ ਟੀ ਸੀ ਡਿਪੂ ਦੇ ਗੇਟ ਰੈਲੀ ਕੀਤੀ ਗਈ ਅਤੇ ਸਰਕਾਰ ਖਿਲਾਫ ਪਿੱਟ ਸਿਆਪਾ ਕੀਤਾ ਗਿਆ। ਜਥੇਬੰਦੀ ਦੇ ਆਗੂਆਂ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਅਗਰ ਪੰਜਾਬ ਸਰਕਾਰ ਸਾਡੀਆਂ ਹੱਕੀ ਮੰਗਾਂ ਨਹੀਂ ਮੰਨਦੇ ਤਾਂ ਆਉਣ ਵਾਲੀ ਵੀਹ, ਇੱਕੀ, ਬਾਈ ਮਈ ਨੂੰ ਪੂਰੇ ਪੰਜਾਬ ਦੇ ਵਿੱਚ ਚੱਕਾ ਜਾਮ ਕੀਤਾ ਜਾਵੇਗਾ।
ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੀਆਰਟੀਸੀ ਚੇਅਰਮੈਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਲਾਲਜੀਤ ਭੁੱਲਰ ਹਾਏ ਹਾਏ, ਹਾਏ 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 ਹਾਏ! ਵਾਅਦਿਆਂ ਤੋਂ ਭੱਜਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਸਿੰਘ, secretary Punjab Roadways Punbus P R T C contract worker union depot Budhlada ਜੀ।
ਜਸਵਿੰਦਰ ਸਿੰਘ, ਲਗਾਤਾਰ ਤੁਸੀਂ ਪੰਜਾਬ ਸਰਕਾਰ ਦੇ ਖਿਲਾਫ ਗੇਟ ਰੈਲੀਆਂ ਕਰ ਰਹੇ ਹੋਗੇ। ਲਗਾਤਾਰ ਪੰਜਾਬ ਸਰਕਾਰ ਨੇ ਜਿਹੜਾ ਤੁਹਾਡੇ ਨਾਲ ਵਾਅਦਾ ਕੀਤਾ ਸੀ ਆਉਣ ਤੋਂ ਪਹਿਲਾਂ, ਕੀ ਤੁਹਾਨੂੰ ਲੱਗਦਾ ਹੁਣ ਤੱਕ ਜਿਹੜੇ ਤੁਹਾਡੇ ਵਾਅਦੇ ਕਿੰਨੇ ਕੁ ਵਫਾ ਹੋਏ ਨੇ?
ਦੇਖੋ ਜੀ, ਜਦੋਂ ਅ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨਹੀਂ ਸੀ ਤਾਂ ਜਿਹੜੇ ਸਾਡੇ ਅ, ਖਾਸ ਕਰਕੇ ਟ- ਟਰਾਂਸਪੋਰਟ ਵਿਭਾਗ ਦੇ ਮੁਲਾਜ਼ਮ ਸੀ, ਚਾਹੇ ਉਹ ਕੱਚੇ ਸੀ, ਚਾਹੇ ਪੱਕੇ ਸੀ ਜਾਂ ਕੋਈ ਵੀ ਸੀ, ਸਾਡੇ ਵਿਭਾਗ ਦੇ ਮਸਲੇ ਅ, ਜਿੰਨੇ ਵੀ ਮਸਲੇ ਸੀ, ਸਾਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਸੀਗਾ ਵੀ ਜੇ ਅ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਉਂਦੀ ਹੈ ਤਾਂ ਜਿਹੜੇ ਸਾਡੇ ਵਿਭਾਗ ਦੇ ਮਸਲੇ ਆ ਜਾਂ ਸਾਡੇ ਕੱਚੇ ਮੁਲਾਜ਼ਮਾਂ ਦੇ ਮਸਲੇ ਆ ਵੀ ਉਹ ਹੱਲ ਹੋਣਗੇ। ਚਲੋ, ਇਸ ਤੋਂ ਬਾਅਦ ਅਸੀਂ ਅ, ਪੂਰੀ ਸਪੋਰਟ ਦੇ ਨਾਲ ਅ, ਆਮ ਆਦਮੀ ਪਾਰਟੀ ਦਾ ਬੱਸਾਂ ਦੇ ਵਿੱਚ ਪ੍ਰਚਾਰ ਕਰਕੇ ਸਰਕਾਰ ਨੂੰ ਬਣਾਉਣ ਦੇ ਵਿੱਚ ਕਾਮਯਾਬ ਹੋਏ ਸੀਗੇ, ਤਾਂ ਸਾਨੂੰ ਕਿਤੇ ਨਾ ਕਿਤੇ ਲੱਗਦਾ ਸੀ ਜੇ ਸਰ- ਚਲੋ ਸਰਕਾਰ ਆਈ ਹੈ ਵੀ ਜਿਹੜੇ ਸਾਡੇ ਮਸਲੇ ਆ ਉਹ ਹੀ ਹੱਲ ਹੋਣਗੇ। ਪਰੰਤੂ ਅ, ਲਗਭਗ ਤਿੰਨ ਸਾਢੇ ਤਿੰਨ ਸਾਲ ਦਾ ਸਮਾਂ ਬੀਤ ਚੁੱਕਾ। ਸਾਡੇ ਨਾਲ ਅ, ਸਾਡੇ ਨਾਲ ਸਰਕਾਰ ਨੇ ਵੱਖ-ਵੱਖ ਸਮੇਂ ਤੇ ਮੀਟਿੰਗਾਂ ਵੀ ਕੀਤੀਆਂ ਨੇਗੀਆਂ। ਟਰਾਂਸਪੋਰਟ ਮੰਤਰੀ ਨੇ ਮੀਟਿੰਗ ਕੀਤੀ ਹੈਗੀ, ਪੰਜਾਬ ਦੇ ਮੁੱਖ ਮੰਤਰੀ ਅ, ਭਗਵੰਤ ਸਿੰਘ ਮਾਨ ਜੀ ਨੇ ਮੀਟਿੰਗ ਕੀਤੀ ਹੈਗੀ, ਪਰ ਸਾਨੂੰ ਮੀਟਿੰਗ ਦੇ ਵਿੱਚ ਹਰ ਵਾਰ ਭਰੋਸਾ ਅ, ਭਰੋਸੇ ਦੇ ਵਿੱਚ ਲਿਆ ਕੇ ਸਾਨੂੰ ਕਹਿੰਦੇ ਤੁਹਾਡੀਆਂ ਮੰਗਾਂ ਨੇ ਜਿਹੜੀਆਂ, ਚਾਹੇ ਉਹ ਮੰਗ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਹੈ, ਚਾਹੇ ਸਾਡੇ ਵਿਭਾਗ ਦੇ ਵਿੱਚੋਂ ਕਿਲੋਮੀਟਰ ਸਕੀਮ ਜਿਹੜੀ ਬੱਸਾਂ ਨੇ ਉਹਨਾਂ ਨੂੰ ਬੰਦ ਕਰਨ ਦੀ ਮੰਗ ਹੈ, ਤੇ ਜਿਹੜੇ ਸਾਡੇ ਸਾਥੀ ਅ, ਘੱਟ ਤਨਖਾਹਾਂ ਦੇ ਉੱਪਰ ਕੰਮ ਕਰ ਰਹੇ ਆ, ਚਾਹੇ ਉਹਨਾਂ ਦੀ ਤਨਖਾਹ ਨੂੰ ਬਰਾਬਰ ਕਰਨ ਦੀ ਮੰਗ ਹੈ, ਜਾਂ ਸਾਡੀਆਂ ਹੋਰ ਵੀ ਜਿੰਨੀਆਂ ਮੰਗਾਂ ਨੇ ਉਹਨਾਂ ਨੂੰ ਅ, ਪੱਕੇ ਕਰਨ ਦੀ ਮੰਗ ਹੈ, ਜਾਂ ਕੁਝ ਵੀ ਹੈਗਾ, ਤਾਂ ਪ- ਸਰਕਾਰ ਨੇ ਕਿਹਾ ਸੀ ਵੀ ਅਸੀਂ ਕੋਈ ਪਾਲਿਸੀ ਬਣਾ ਕੇ, ਅਸੀਂ ਕੋਈ ਸਿਸਟਮ ਬਣਾ ਕੇ ਵੀ ਜਿਹੜੇ ਤੁਹਾਡੀਆਂ ਮੰਗਾਂ ਦਾ ਹੱਲ ਕਰਾਂਗੇ। ਤਾਂ ਕਰਕੇ ਅਸੀਂ ਬਾਰ-ਬਾਰ ਜਿਹੜੇ ਅ, ਸਾਨੂੰ ਭਰੋਸੇ ਦੇ ਵਿੱਚ ਲਿਆ ਜਾਂਦਾ ਤੇ ਅਸੀਂ ਜਿਹੜੇ ਸਾਡੇ ਪ੍ਰੋਗਰਾਮ ਹੁੰਦੇ ਸੀਗੇ ਉਹ ਅਸੀਂ ਪੋਸਟਪੋਨ ਵੀ ਕਰਦੇ ਰਹਾਂਗੇ। ਪਰੰਤੂ ਤਿੰਨ ਸਾਢੇ ਤਿੰਨ ਸਾਲ ਦਾ ਸਮਾਂ ਬੀਤ ਚੁੱਕਿਆ, ਪਰ ਸਰਕਾਰ ਨੇ ਸਾਡੀ ਕੋਈ ਵੀ ਮੰਗ ਹੈ ਜਿਹੜੀ ਉਹ ਪੂਰੀ ਨਹੀਂ ਕੀਤੀ, ਜਿਸ ਕਰਕੇ ਅੱਜ ਅਸੀਂ ਪੰਦਰਾਂ ਤਰੀਕ ਨੂੰ ਅੱਜ ਅਸੀਂ ਗੇਟ ਦੇ ਉੱਪਰ ਬੈਠ ਕੇ ਅ, ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂਗੇ। ਜੇਕਰ ਸਰਕਾਰ ਸਾਡੀਆਂ ਫਿਰ ਵੀ ਕੋਈ ਮੰਗਾਂ ਦਾ ਹੱਲ ਨਹੀਂ ਕਰਦੀ ਤਾਂ ਅਸੀਂ ਵੀਹ, ਇੱਕੀ, ਬਾਈ ਤਰੀਕ ਨੂੰ ਜਿਹੜਾ ਮੁਕੰਮਲ ਬੱਸਾਂ ਦਾ ਚੱਕਾ ਜਾਮ ਆ ਅਸੀਂ ਕਰਾਂਗੇ ਤੇ ਹੜਤਾਲ ਦੇ ਉੱਪਰ ਜਾਵਾਂਗੇ, ਤੇ ਬ- ਅ, ਵੀਹ ਤੋਂ ਬਾਅਦ ਅਸੀਂ ਇੱਕੀ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਅੱਗੇ ਅਸੀਂ ਪੱਕਾ ਜਿਹੜਾ ਧਰਨਾ ਲਾ ਕੇ ਬੈਠਾਂਗੇ, ਜਿੰਨਾ ਟਾਈਮ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ।
ਹਾਂਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਮੰਦਰ ਸਿੰਘ ਜੀ, ਅ, ਵਾਈਸ ਪ੍ਰਧਾਨ ਬੁਢਲਾਡਾ ਡਿਪੂ। ਜਿਵੇਂ ਕਿ ਸਰਕਾਰ ਲਾਰੇ ਤੇ ਲਾਰਾ ਲਾਉਂਦੀ ਆ ਰਹੀ ਹੈ, ਉਸ ਸੰਬੰਧ ਵਿੱਚ ਅੱਜ ਵੀ ਸਾਨੂੰ ਬਾਅਦ ਦੁਪਹਿਰ ਦੋ ਵਜੇ ਟਰਾਂਸਪੋਰਟ ਮੰਤਰੀ ਨਾਲ ਮੀਟਿੰਗ ਮਿਲੀ ਹੋਈ ਹੈ। ਜੇ ਇਸ ਮੀਟਿੰਗ 'ਚ ਸਾਡਾ ਕੋਈ ਹੱਲ ਨਹੀਂ ਕੱਢਿਆ ਜਾਂਦਾ ਤਾਂ ਸਾਡੇ ਸਾਰੇ ਪ੍ਰੋਗਰਾਮ ਸਟੈਂਡ ਕਰਨਗੇ। ਅਸੀਂ ਇੱਕੀ, ਬਾਈ ਤੇ ਵੀਹ, ਇੱਕੀ, ਬਾਈ ਤਰੀਕ ਦੀ ਹੜਤਾਲ ਕਰਕੇ, ਚੱਕਾ ਜਾਮ ਕਰਕੇ ਅ, ਟਰਾਂਸਪੋਰਟ ਮੰਤਰੀ ਦਾ ਤੇ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਾਂਗੇ।